ਸਤਨਾਮ ਵਾਹਿਗੁਰੂ ਸਾਹਿਬ ਜੀ। ਚਉਬੋਲੇ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੰਮਨ ਜਾਉ ਇਸ ਪ੍ਰੇਮ ਕੀ, ਦਮ ਕੇ ਹਉ ਹੋਤੀ ਸਾਟ। ਕੇ ਹਉ ਕੱਕੇ ਸਿਹਾਰੀ ਆੜਾ ਤੇ ਹਾਹੇ ਔਂਕੜ, ਇਦਾਂ ਉਚਾਰਨ ਕਰਨਾ ਹੈ। ਕੇ ਹੋਤੀ ਸਾਟ, ਰਾਵਨ ਹੁਤੇ ਸੁਰੰਕ ਨਹਿ, ਜੈਨ ਸਿਰ ਦੀਨੇ ਕਾਟ। ਪ੍ਰੀਤ ਪ੍ਰੇਮ ਤਨ ਖਾਚ ਰਹਿਆ, ਬੀਚ ਨ ਰਾਈ ਹੋਤ। ਚਰਨ ਕਮਲ ਮਨ ਬੇਧਿਓ, ਬੂਝਨ ਸੁਰਤ ਸੰਜੋਗ। ਸਾਗਰ ਮੇਰ ਉਦਿਆਨ ਬਨ, ਨਵ ਖੰਡ ਬਸੁਧਾ ਭਰਮ। ਮੂਸਨ ਪ੍ਰੇਮ ਪਿਰਮ ਕੈ, ਗਨਉ ਏਕ ਕਰ ਕਰਮ। ਮੂਸਨ ਮਸਕਰ ਪ੍ਰੇਮ ਕੀ, ਰਹੀ ਜੋ ਅੰਬਰ ਛਾਇ। ਬੀਦੇ ਬਾਂਧੇ ਕਮਲ ਮਾਹੇ, ਬਾਂਧੇ ਤੇ ਬਿੰਦੀ ਹੈ। ਬੀਦੇ ਬਾਂਧੇ ਕਮਲ ਮਾਹੇ, ਭਵਰ ਰਹੇ ਲਪਟਾਏ। ਜਪ ਤਪ ਸੰਜਮ ਹਰਖ ਸੁਖ, ਮਾਨ ਮਹੱਤ ਅਰ ਗਰਬ। ਇਹਨੂੰ ਮਹਿਤ ਨਹੀਂ ਮਹੱਤ, ਮੰਮਾ ਹਾਹੇ ਅਧਕ ਦੇ ਨਾਲ ਉਚਾਰਨ ਕਰਨਾ। ਮਾਨ ਮਹੱਤ ਅਰ ਗਰਬ, ਮੂਸਨ ਨਿਮਖਕ ਪ੍ਰੇਮ ਪਰ, ਵਾਰ ਵਾਰ ਦੇਉ ਸਰਬ। ਦੇ ਉੱਤੇ ਬਿੰਦੀ ਹੈ ਤੇ ਉਹ ਦੇਉ, ਵਾਰ ਵਾਰ ਦੇਉ ਸਰਬ। ਮੂਸਨ ਮਰਮ ਨ ਜਾਣਈ, ਮਰਤ ਹਿਰਤ ਸੰਸਾਰ। ਪ੍ਰੇਮ ਪਿਰਮ ਨਾ ਬੇਧਿਓ, ਉਰਜਿਓ ਮੈਥ ਵਿਵਹਾਰ। ਮੈਥ ਨਹੀਂ ਕਹਿਣਾ ਇਹਨੂੰ, ਮੈਥ ਪੋਲਾ ਹੀ ਉਚਾਰਨ ਕਰਨਾ ਹੈ। ਉਰਜਿਓ ਮੈਥ ਵਿਵਹਾਰ। ਘਬ ਦਬ ਜਬ ਜਾਰੀਐ, ਘਬ ਦਬ ਇਹ ਵੀ ਪੋਲਾ ਉਚਾਰਨ ਕਰਨਾ, ਘਬ ਤੇ ਦਬ ਨਹੀਂ ਕਹਿਣਾ ਇਹਨੂੰ। ਘਬ ਦਬ ਜਬ ਜਾਰੀਐ, ਵਿਛਰਤ ਪ੍ਰੇਮ ਬਿਹਾਲ। ਮੂਸਨ ਤਬ ਹੀ ਮੂਸੀਐ, ਬਿਸਰਤ ਪੁਰਖ ਦਇਆਲ। ਜਾ ਕੋ ਪ੍ਰੇਮ ਸੁਆਉ ਹੈ।
ਚਰਨ ਚਿਤਵ ਮਨ ਮਾਹੇ। ਨਾਨਕ ਬਿਰਹੀ ਬ੍ਰਹਮ ਕੀ, ਆਨ ਨਾ ਕਤਹੂ ਜਾਹੇ। ਜਿਹੜੇ ਜ਼ਿਆਦਾਤਰ ਬੱਚੇ ਹਨ ਕਤਹੂ ਉਚਾਰਨ ਕਰਦੇ ਹਨ ਟਿੱਪੀ ਨਾ, ਪਰ ਟਿੱਪੀ ਨਹੀਂ ਹਾਹੇ ਤੇ ਕੇਵਲ ਦੁਲੈਂਕੜ ਹਨ। ਆਨ ਨਾ ਕਤਹੂ ਜਾਹੇ। ਲਾ ਘਾਟੀ ਟੀ ਤੇ ਬਿੰਦੀ ਹੈ। ਲੱਖ ਘਾਟੀ ਊਚਉ ਘਨੋ, ਊੜੇ ਦੁਲੈਂਕੜ ਉੱਤੇ ਬਿੰਦੀ ਹੈ। ਊ ਚਉ ਊ ਚਉ ਘਨੋ ਚੰਚਲ ਚੀਤ ਬਿਹਾਲ। ਨੀਚ ਕੀਚ ਨਿਮਰਿਤ ਘਨੀ ਮ੍ਰਿਤ, ਮੰਮੇ ਦੇ ਪੈਰ 'ਚ ਰਾਰਾ ਹੈ, ਇਸ ਕਰਕੇ ਅੱਧਾ ਉਚਾਰਨ ਕਰੀਦਾ। ਨਿਮਰਿਤ ਘਨੀ ਕਰਨੀ ਕਮਲ ਜਮਾਲ। ਕਮਲ ਨੈਣ ਅੰਜਨ ਸਿਆਮ, ਚੰਦਰ ਬਦਨ ਚਿਤ ਚਾਰ। ਮੂਸਨ ਮਗਨ ਮਰਮ ਸਿਆਉ, ਖੰਡ ਖੰਡ ਕਰ ਹਾਰ। ਮਗਨ ਭਇਓ ਪ੍ਰਿ ਪ੍ਰੇਮ ਸਿਆਉ। ਪ੍ਰਿ ਪੱਪਿਆ ਰਾਰਾ ਤੇ ਰਾਰੇ ਨੂੰ ਸਿਹਾਰੀ ਤੇ ਆੜਾ ਇਉਂ ਉਚਾਰਨ ਦੇ ਵਿੱਚ ਇਹਨੂੰ ਉਚਾਰੀਦਾ ਹੈ। ਪ੍ਰਿ ਮਗਨ ਭਇਓ ਪ੍ਰਿ ਪ੍ਰੇਮ ਸਿਆਉ। ਸੂਦ ਨਾ ਸਿਮਰਤ ਅੰਗ, ਪ੍ਰਗਟ ਭਇਓ ਸਭ ਲੋ ਮਾਹੇ। ਜਿਹੜਾ ਲੱਲੇ ਨੂੰ ਹੋੜਾ ਹੈ, ਇਹਨੂੰ ਲੰਮਾ ਉਚਾਰਨ ਕਰਦੇ ਹਾਂ ਤੇ ਆੜਾ ਸ਼ੁੱਧ ਉਚਾਰਨ ਹੋ ਜਾਂਦਾ ਹੈ। ਲੋ ਮਾਹੇ। ਨਾਨਕ ਆਦਮ ਪਤੰਗ, ਇਹਨੂੰ ਅਧਮ ਇਦਾਂ ਨਹੀਂ ਉਚਾਰਨ ਕਰਨਾ, ਪੋਲਾ ਹੀ ਆਦਮ ਪਤੰਗ ਉਚਾਰਨ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।